ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਮਜੀਠੀਆ ਨੂੰ ਡਰੱਗ ਮਾਮਲੇ ਦੇ ਵਿੱਚ ਐਸਆਈਟੀ ਦੇ ਵੱਲੋਂ ਅੱਜ ਤਲਬ ਕੀਤਾ ਗਿਆ ਸੀ ਤੇ ਪਟਿਆਲਾ ਦੇ ਵਿੱਚ ਪੁੱਛਗਿੱਛ ਦੇ ਲਈ ਅੱਜ ਬੁਲਾਇਆ ਗਿਆ ਸੀ ਤੇ ਬਿਕਰਮ ਮਜੀਠੀਆ ਅੱਜ ਪਟਿਆਲਾ ਪਹੁੰਚ ਗਏ ਨੇ ਐਸਆਈਟੀ ਦੇ ਅੱਗੇ ਪੇਸ਼ ਹੋਣ ਦੇ ਲਈ। ਜੀ ਹਾਂ, ਦੱਸ ਦਈਏ ਕਿ 11ਵਾਂ ਸਮਨ ਬਿਕਰਮ ਮਜੀਠੀਆ ਨੂੰ ਐਸਆਈਟੀ ਦੇ ਵੱਲੋਂ ਭੇਜਿਆ ਗਿਆ ਸੀ ਤੇ ਅੱਜ ਬਿਕਰਮ ਮਜੀਠੀਆ ਪਟਿਆਲਾ ਦੇ ਵਿੱਚ ਪਹੁੰਚ ਗਏ ਨੇ। ਐਸਆਈਟੀ ਉਹਨਾਂ ਤੋਂ ਅੱਜ ਪੁੱਛਗਿੱਛ ਕਰੇਗੀ। ਦੱਸ ਦਈਏ ਕਿ ਸੱਤ ਸਮਨਾਂ ਦੇ ਵਿੱਚ ਉਹਨਾਂ ਨੇ ਆਪਣੀ ਸ਼ਿਰਕਤ ਕੀਤੀ ਸੀ, ਪੇਸ਼ ਹੋਏ ਸੀ ਤੇ ਤਿੰਨ ਸਮਨ ਹੋਰ ਜਿਹੜੇ ਜਾਰੀ ਕੀਤੇ ਗਏ ਸੀ, ਤਿੰਨ ਸਮਨਾਂ ਦੇ ਵਿੱਚ ਬਿਕਰਮ ਮਜੀਠੀਆ ਐਸਆਈਟੀ ਅੱਗੇ ਪੇਸ਼ ਨਹੀਂ ਹੋ ਪਾਏ ਸੀ ਤੇ ਉਹਨਾਂ ਨੇ ਵੱਖ-ਵੱਖ ਕੇਸਾਂ ਦਾ ਹਵਾਲਾ ਦਿੰਦੇ ਹੋਏ ਰਿਪਲਾਈ ਦਿੱਤਾ ਸੀ ਕਿ ਇਹਨਾਂ ਕੇਸਾਂ ਦੇ ਕਰਕੇ ਉਹ ਐਸਆਈਟੀ ਦੇ ਅੱਗੇ ਪੇਸ਼ ਨਹੀਂ ਹੋ ਸਕਦੇ। ਤੇ ਅੱਜ ਜਿਹੜਾ ਸਮਨ ਉਹਨਾਂ ਨੂੰ ਭੇਜਿਆ ਗਿਆ ਸੀ, ਅੱਜ ਵੱਲੋਂ ਜਿਹੜਾ ਤਲਬ ਕੀਤਾ ਗਿਆ ਸੀ ਐਸਆਈਟੀ ਦੇ ਵੱਲੋਂ, ਅੱਜ ਬਿਕਰਮ ਮਜੀਠੀਆ ਉੱਥੇ ਪਹੁੰਚ ਗਏ ਨੇ ਪੇਸ਼ੀ ਦੇ ਲਈ। ਤੇ ਪਰ ਐਸਆਈਟੀ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਉਹਨਾਂ ਨੇ ਮਾਨ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ। ਜੀ ਹਾਂ, ਦੱਸ ਦਈਏ ਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਕਰਨ ਵਾਲੇ ਗੈਂਗਸਟਰ ਦੀਆਂ ਜਿਹੜੀਆਂ ਇੰਟਰਵਿਊਜ਼ ਕਰਵਾਈਆਂ ਗਈਆਂ ਸੀ, ਉਸ ਦੇ ਉੱਪਰ ਵੱਡੇ ਸਵਾਲ ਚੁੱਕੇ ਨੇ। ਜੀ ਹਾਂ, ਦੱਸ ਦਈਏ ਕਿ ਉਹਨਾਂ ਨੇ ਸਿੱਧਾ ਸਿੱਧਾ ਲਾਰੈਂਸ ਬਿਸ਼ਨੋਈ ਦਾ ਨਾਮ ਲੈਂਦੇ ਹੋਏ ਕਿਹਾ ਹੈ ਕਿ ਜਿਹੜੇ ਗੈਂਗਸਟਰ ਦੀ ਪੁੱਛਗਿੱਛ ਹੋਣੀ ਚਾਹੀਦੀ ਸੀ, ਜਾਂਚ ਪੜਤਾਲ ਹੋਣੀ ਚਾਹੀਦੀ ਸੀ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ, ਸਰਕਾਰ ਉਸ ਗੈਂਗਸਟਰ ਦੀਆਂ ਇੰਟਰਵਿਊਜ਼ ਕਰਵਾ ਰਹੀ ਸੀ। ਜੀ ਹਾਂ, ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੀਆਂ 14 ਤੇ 17 ਮਾਰਚ ਨੂੰ ਜਿਹੜੀਆਂ ਇੰਟਰਵਿਊਜ਼ ਹੋਈਆਂ ਸੀ, ਨੈਸ਼ਨਲ ਚੈਨਲ ਤੇ ਚੱਲੀਆਂ ਸੀ, ਉਸ ਦੀ ਜਿਹੜੀ ਜਾਂਚ ਪੜਤਾਲ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਕੱਲ ਰਿਪੋਰਟ ਸਾਹਮਣੇ ਆਈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਇੱਕ ਇੰਟਰਵਿਊ ਖਰੜ ਜੇਲ੍ਹ ਦੇ ਵਿੱਚ ਕਰਵਾਈ ਗਈ ਸੀ ਤੇ ਇਸ ਦੇ ਉੱਪਰ ਵੱਡੇ ਸਵਾਲ ਬਿਕਰਮ ਮਜੀਠੀਆ ਦੇ ਵੱਲੋਂ ਮਾਨ ਸਰਕਾਰ ਤੇ ਚੁੱਕੇ ਗਏ ਨੇ ਕਿ ਸੀਆਈਏ ਸਟਾਫ ਦੇ ਵੱਲੋਂ ਖਰੜ ਦੇ ਵਿੱਚ, ਜਿੱਥੇ ਲਾਰੈਂਸ ਬਿਸ਼ਨੋਈ ਤੋਂ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਣੀ ਚਾਹੀਦੀ ਸੀ, ਇਨਵੈਸਟੀਗੇਸ਼ਨ ਕੀਤੀ ਜਾਣੀ ਚਾਹੀਦੀ ਸੀ, ਉਸ ਦੇ ਵਿੱਚ ਉੱਥੇ ਉਸ ਦੀਆਂ ਮਾਨ ਸਰਕਾਰ ਦੇ ਵੱਲੋਂ ਇੰਟਰਵਿਊਜ਼ ਕਰਵਾਈਆਂ ਜਾ ਰਹੀਆਂ ਸੀ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਬੰਦੇ ਨੂੰ, ਉੱਥੇ ਉਹਨਾਂ ਨੇ ਆਪਣੇ ਆਪ ਦੀ ਗੱਲ ਕਰਦੇ ਹੋਏ ਹੈ ਕਿ ਜਿਹੜੇ ਬੰਦੇ ਨੂੰ ਰੈਗੂਲਰ ਬੇਲ ਮਿਲੀ ਹੋਈ ਹੈ, ਜ਼ਮਾਨਤ ਮਿਲੀ ਹੋਈ ਹੈ, ਉਸ ਨੂੰ ਲਗਾਤਾਰ ਬਾਰ-ਬਾਰ ਜਿਹੜੇ ਸਮਨ ਨੇ ਉਹ ਭੇਜੇ ਜਾ ਰਹੇ ਨੇ। ਤੇ ਇੱਥੇ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਇਹ ਵੀ ਅਧਿਕਾਰ ਦਿੱਤਾ ਹੋਇਆ ਹੈ ਕਿ ਮੈਂ ਐਸਆਈਟੀ ਦੇ ਅੱਗੇ ਪੇਸ਼ ਹੋਣਾ ਹੈ ਜਾਂ ਨਹੀਂ ਹੋਣਾ, ਇਹ ਮੇਰੇ ਤੇ ਡਿਪੈਂਡ ਕਰਦਾ ਹੈ, ਪਰ ਮੈਂ ਕੇਜਰੀਵਾਲ ਵਰਗਾ ਨਹੀਂ ਹਾਂ ਕਿ 10 ਤੋਂ 11 ਸਮਨ ਜਿਹੜੇ ਭੇਜੇ ਗਏ ਨੇ ਤੇ ਮੈਂ ਇੱਕ ਵਾਰ ਵੀ ਪੇਸ਼ ਨਾ ਹੋਵਾਂ। ਮੈਂ ਸੱਤ ਵਾਰ ਪੇਸ਼ ਹੋ ਚੁੱਕਿਆ ਹਾਂ ਤੇ ਤਿੰਨ ਜਿਹੜੇ ਪੇਸ਼ੀਆਂ ਸੀ, ਮੈਂ ਉਸ ਦੇ ਵਿੱਚ ਇਸ ਕਰਕੇ ਨਹੀਂ ਪੇਸ਼ ਹੋਇਆ ਕਿਉਂਕਿ ਮੇਰੇ ਵੱਖ-ਵੱਖ ਕੇਸ ਚੱਲਦੇ ਸੀ, ਮੈਂ ਉਹਨਾਂ ਕੇਸਾਂ ਕਰਕੇ ਪੇਸ਼ ਨਹੀਂ ਹੋਇਆ ਸੀ। ਤੇ ਇੱਕ ਵਾਰ ਫਿਰ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਅੱਜ ਜਿਹੜਾ ਐਸਆਈਟੀ ਦੇ ਵੱਲੋਂ 11ਵਾਂ ਸਮਨ ਭੇਜਿਆ ਗਿਆ ਸੀ, ਉਸ ਸਮਨ ਨੂੰ ਲੈ ਕੇ ਅੱਜ ਪਟਿਆਲਾ ਦੇ ਵਿੱਚ ਬਿਕਰਮ ਮਜੀਠੀਆ ਦੀ ਪੇਸ਼ੀ ਹੈ ਤੇ ਬਿਕਰਮ ਮਜੀਠੀਆ ਪਟਿਆਲਾ ਦੇ ਵਿੱਚ ਪੇਸ਼ੀ ਦੇ ਲਈ ਪਹੁੰਚ ਗਏ ਨੇ ਤੇ ਅੱਜ ਐਸਆਈਟੀ ਦੇ ਵੱਲੋਂ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ।